ਅੱਜ ਕੱਲ੍ਹ ਲੀਡਰਾਂ ਦੇ ਦੇਖ ਕਿਰਦਾਰ, ਅੱਜ ਕੱਲ੍ਹ ਲੀਡਰਾਂ ਦੇ ਦੇਖ ਕਿਰਦਾਰ, ਚੇਤੇ ਆਵੇ ਇਤਿਹਾਸ ਉਹ ਯੋਧੇ ਸਰਦਾਰ। ਜੋ ਫੌਜ ਮੂਹਰੇ ਲੱਗ ਕਰਦੇ ਸੀ ਅਗਵਾਈ, ਜੋ ਫੌਜ ਮੂਹਰੇ ਲੱਗ ਕਰਦੇ ਸੀ ਅਗਵਾਈ, ਅੱਜ ਕੱਲ੍ਹ ਨੇ ਤਾਂ ਸਭ ਆਸੇ ਪਾਸੇ ਦੇਖਣੇ। ਭੀੜਾਂ ਉਕਸਾ ਕੇ ਜੰਗ ਵੱਲ ਤੋਰ ਦੇਣੀਆਂ ਤੇ ਆਪ ਪਿੱਛੇ ਬੈਠ ਕੇ ਤਮਾਸ਼ੇ ਦੇਖਣੇ। ਭੀੜਾਂ ਉਕਸਾ ਕੇ ਜੰਗ ਵੱਲ ਤੋਰ ਦੇਣੀਆਂ ਤੇ ਆਪ ਪਿੱਛੇ ਬੈਠ ਕੇ ਤਮਾਸ਼ੇ ਦੇਖਣੇ। ਦੁਸ਼ਮਣ ਮੂਹਰੇ ਬਸ ਯੋਧੇ ਹੁੰਦੇ ਅੜਦੇ, ਹਿੱਕ ਡਾਹ ਗੋਲੀਆਂ ਤੇ ਡਾਂਗਾਂ ਅੱਗੇ ਖੜ੍ਹਦੇ। ਇੱਕ ਜਜ਼ਬਾ ਹੀ ਹੁੰਦਾ ਮਰਨਾ ਜਾਂ ਮਾਰਨਾ, ਸ਼ਹੀਦਾਂ ਕੇ ਕਿਹੜਾ ਮਿਲਦੇ ਦਿਲਾਸੇ ਦੇਖਣੇ। ਭੀੜਾਂ ਉਕਸਾ ਕੇ ਜੰਗ ਵੱਲ ਤੋਰ ਦੇਣੀਆਂ ਤੇ ਆਪ ਪਿੱਛੇ ਬੈਠ ਕੇ ਤਮਾਸ਼ੇ ਦੇਖਣੇ, ਤੇ ਆਪ ਪਿੱਛੇ ਬੈਠ ਕੇ ਤਮਾਸ਼ੇ ਦੇਖਣੇ। ਹੁੰਦੇ ਜੰਗ ਦੇ ਨਤੀਜੇ ਨੇ ਜੈਕਾਰੇ ਜਾਂ ਵੈਣ, ਹੁੰਦੇ ਜੰਗ ਦੇ ਨਤੀਜੇ ਜੈਕਾਰੇ ਜਾਂ ਵੈਣ, ਜਿਨ੍ਹਾਂ ਘਰ ਪੈਂਦੀ ਦਰਦ ਉਹੀ ਫਿਰ ਸਹਿਣ। ਸਾਰੀ ਜ਼ਿੰਦਗੀ ਨਾ ਪੂਰਾ ਹੋਵੇ ਵਿਛੜੇ ਦਾ ਘਾਟਾ, ਸਾਰੀ ਜ਼ਿੰਦਗੀ ਨਾ ਪੂਰਾ ਹੋਵੇ ਵਿਛੜੇ ਦਾ ਘਾਟਾ, ਲੀਡਰਾਂ ਦਾ ਕੀ ਇਹਨਾਂ ਨੇ ਤਾਂ ਹਾਸੇ ਦੇਖਣੇ। ਭੀੜਾਂ ਉਕਸਾ ਕੇ ਜੰਗ ਵੱਲ ਤੋਰ ਦੇਣੀਆਂ ਤੇ ਆਪ ਪਿੱਛੇ ਬੈਠ ਕੇ ਤਮਾਸ਼ੇ ਦੇਖਣੇ। ਭੀੜਾਂ ਉਕਸਾ ਕੇ ਜੰਗ ਵੱਲ ਤੋਰ ਦੇਣੀਆਂ ਤੇ ਆਪ ਪਿੱਛੇ ਬੈਠ ਕੇ ਤਮਾਸ਼ੇ ਦੇਖਣੇ। ਚਾਰ ਕੁ ਦਿਨਾਂ ਦਾ ਹੁੰਦਾ ਜੰਗ ਦਾ ਮੈਦਾਨ, ਚਾਰ ਕੁ ਦਿਨਾਂ ਦਾ ਹੁੰਦਾ ਜੰਗ ਦਾ ਮੈਦਾਨ, ਸਦੀਆਂ ਤੱਕ ਦਿਸੀ ਜਾਵੇ ਫੇਰ ਕਬਰਸਤਾਨ। ਚੱਲ ਸੁਥਰੇ ਨੂੰ ਕੀ ਕੋਈ ਮਰੇ ਕੋਈ ਜੀਵੇ, ਚੱਲ ਸੁਥਰੇ ਨੂੰ ਕੀ ਕੋਈ ਮਰੇ ਕੋਈ ਜੀਵੇ, ਇਹਨਾਂ ਪੀਣ ਲਈ ਘੁਲਦੇ ਪਤਾਸੇ ਦੇਖਣੇ। ਭੀੜਾਂ ਉਕਸਾ ਕੇ ਜੰਗ ਵੱਲ ਤੋਰ ਦੇਣੀਆਂ ਤੇ ਆਪ ਪਿੱਛੇ ਬੈਠ ਕੇ ਤਮਾਸ਼ੇ ਦੇਖਣੇ। ਭੀੜਾਂ ਉਕਸਾ ਕੇ ਜੰਗ ਵੱਲ ਤੋਰ ਦੇਣੀਆਂ ਤੇ ਆਪ ਪਿੱਛੇ ਬੈਠ ਕੇ ਤਮਾਸ਼ੇ ਦੇਖਣੇ। ਕਿਸੇ ਨੇ ਤਾਂ ਮੂਹਰੇ ਹੋ ਸ਼ਹਾਦਤਾਂ ਨੂੰ ਪਾਉਣਾ, ਕਿਸੇ ਨੇ ਤਾਂ ਮੂਹਰੇ ਹੋ ਸ਼ਹਾਦਤਾਂ ਨੂੰ ਪਾਉਣਾ, ਕਿਸੇ ਜਿੱਤ ਦਾ ਸਿਹਰਾ ਸਿਰ ਆਪਣੇ ਸਜਾਉਣਾ।
ਖੁਸ਼ੀਆਂ ਦੇ ਗੀਤ ਕਿਤੇ ਢੋਲ ਇਕਬਾਲ, ਖੁਸ਼ੀਆਂ ਦੇ ਗੀਤ ਕਿਤੇ ਢੋਲ ਇਕਬਾਲ, ਕਿਤੇ ਉਮਰਾਂ ਲਈ ਚਿਹਰੇ ਹੀ ਉਦਾਸੇ ਦੇਖਣੇ। ਭੀੜਾਂ ਉਕਸਾਕੇ ਜੰਗ ਵੱਲ ਤੋਰ ਦੇਣੀਆਂ, ਤੇ ਆਪ ਪਿੱਛੇ ਬੈਠ ਕੇ ਤਮਾਸ਼ੇ ਦੇਖਣੇ, ਤੇ ਆਪ ਪਿੱਛੇ ਬੈਠ ਕੇ ਤਮਾਸ਼ੇ ਦੇਖਣੇ।